ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਹਜੇ ਗੱਭਣ ਥੋੜੇ ਦਿਨਾਂ ਦੀ ਕੱਚੀ ਆ, ਤੇ ਤਿੰਨੇ ਆ ਗਈਆਂ ਬਈ ਐ ਮੰਨ ਕੇ ਚੱਲੋ ਵੀ ਟੌਪ ਕੁਆਲਿਟੀ ਦੀਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਠੀਕ ਠਾਕ, ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਬਹੁਤ ਵਧੀਆ, ਠੀਕ ਠਾਕ ਆ, ਕਿਰਪਾ ਮਾਲਕ ਦੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਹੈ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ, ਨੇੜੇ ਪਿੰਡ ਬਾਈ?
ਨੇੜੇ ਭਦੌੜ ਰਹਿ ਜਾਂਦਾ, ਬਾਜਾਖਾਨਾ ਰੋਡ ਦੇ ਉੱਤੇ ਹੈ ਪਿੰਡ ਆਪਣਾ ਇੱਧਰ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਉਨਾਨਵੇਂ ਛੇ ਛਿਆਸੀ ਜ਼ੀਰੋ ਤਿੰਨ ਅਠਵੰਜਾ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਸਾਹਮਣੇ ਆਪਾਂ ਬਾਈ ਟੌਪ ਬਰੀਡ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ।
ਹਾਂਜੀ, ਇਹਨੂੰ ਅੱਜ ਚੌਥਾ ਦਿਨ ਆ ਬਾਈ।
ਕਦੋਂ ਸੂਈ ਹੈ ਬਾਈ ਇਹ? ਚੌਥਾ ਦਿਨ।
ਹਾਂਜੀ, ਇਹਦੇ ਮਗਰ ਬੱਸਾ ਆ ਗਿਆ ਬਾਈ।
ਤੇ ਬੱਚਾ ਕੀ ਆ ਗਿਆ ਮਗਰ? ਬੱਚਾ ਵੱਛਾ ਆ ਗਿਆ।
ਹਾਂਜੀ,
ਤੇ ਕਿੰਨਾ ਕੁ ਬੋਲਾ ਕਹਿ ਲਈਏ ਜਾਂ ਦੁੱਧ ਕਹਿ ਲਈਏ ਬਾਈ ਇਸ ਟਾਈਮ ਇਹਦੇ ਥੱਲੇ ਹਾਜ਼ਰ ਆ?
ਬਸ ਬਾਈ ਅੱਜ ਦਿਨ ਇਹਨੂੰ ਬਸ ਕਿਹੜਾ ਤੁਹਾਨੂੰ ਦੱਸ ਦਿੱਤਾ ਹਨਾ। ਖੋਲ ਲਾ, ਬੰਨ ਲਾ ਦੋ ਮਿੰਟ, ਚੱਲ ਖੋਲ ਲਾ, ਕੋਈ ਨੀ।
ਕੋਈ ਗੱਲ ਨਹੀਂ, ਤੋਰ ਦਾਂ।
ਹੁਣ ਦੁੱਧ ਕਰਾਂ ਦੇ ਕੋਲੇ ਪੱਚੀ ਕਿਲੋ ਕੰਡੇ ਵਾਲਾ ਆ ਜਾ, ਆਪਦੀ ਦੋ ਡੰਗ ਚੋ ਕੇ ਜਾਵੇ ਬੰਦਾ, ਹੌਲੀ ਤੋਰੀ।
ਠੀਕ ਹੈ ਬਾਈ, ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਲਿਓ ਤਾਂ ਵੀ ਕੋਈ ਚੱਕਰ ਨਹੀਂ। ਕੀ ਰਿਕਾਰਡ ਆ ਦੁੱਧ ਦਾ, ਕਿੰਨਾ ਕੁ ਦੇ ਦੂ ਬਾਈ?
ਬਾਈ ਦੁੱਧ ਇਹ ਬੈਠ ਤੋਂ ਆਪਾਂ ਪੈਂਤੀ ਕਿਲੋ ਲੈ ਲਾ, ਵਜਨ ਬਹੁਤ ਆ, ਵੱਡੀ ਬਹੁਤ ਆ ਬਾਕੀ ਹਨਾ, ਬਰੀਡ ਬਹੁਤ ਆ ਹਨਾ, ਜਾਤ ਪਾਤ ਬਹੁਤ ਜ਼ਿਆਦੇ ਆ।
ਬਾਕੀ ਵਜਨ ਬਹੁਤ ਆ ਯਾਰ ਹਨਾ। ਹੂੰ, ਬਰੀਡ ਦੇਖ ਤੂੰ, ਕਿਆ ਬਾਤ ਹੈ। ਖੜਨੇ ਖੜਨੇ ਤੇ ਪਤਾ ਲੱਗ ਜਾਂਦਾ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ, ਸਨੱਖ ਪੁਣਾ ਬਹੁਤ ਆ ਹਨਾ।
ਹੂੰ, ਸਹੀ ਆ, ਸਨੱਖ ਪਣਾ ਫੁੱਲ।
ਹਾਂਜੀ ਹਾਂਜੀ, ਬਾਕੀ ਥਣ ਬਹੁਤ ਸੋਹਣਾ ਲੱਗਿਆ ਬਾਈ, ਇਹ ਅਸਲ ਥਣ ਲੱਗਿਆ ਹਾਂਜੀ ਚਵਾਈ ਵਾਲਾ।
ਥਣ ਵੀ ਚੈੱਕ ਕਰਾ ਦਈਏ, ਅਸਲ ਥਣ ਲੱਗਿਆ ਵਾ ਹਨਾ। ਹੂੰ, ਕਿਆ ਬਾਤ ਆ, ਬਹੁਤ ਚੰਗਾ।
ਹਾਂਜੀ
ਭਾਵੇਂ ਚਵਾਈ ਹੱਥੀਂ ਕਰ ਲਿਓ, ਭਾਵੇਂ ਚਵਾਈ ਮਸ਼ੀਨ ਤੇ ਕਰ ਲਿਓ, ਕੋਈ ਚੱਕਰ ਹੀ ਨਹੀਂ। ਜਿਹੜਾ ਲੇਵਾ ਲੱਗਿਆ ਵਾ ਕਰਮ ਵਾਲੀ ਨੂੰ, ਮੈਂ ਕਹਣਾ ਪੰਡ ਲਈ ਫਿਰਦੀ ਆ ਕਿ ਨਹੀਂ।
ਹਾਂਜੀ ਹਾਂਜੀ, ਪੰਡ ਲਈ ਫਿਰਦੀ। ਹਾਂਜੀ
ਹੂੰ, ਬਾਕੀ ਸੂਆ ਵਗੈਰਾ ਵੀ ਨਹੀਂ ਮੰਨਿਆ ਵਾ ਜਮਾ ਬਈ ਹਨਾ।
ਨਹੀਂ ਜਮੇ ਨਹੀਂ ਮੰਨਿਆ ਬਈ, ਜਾਨ ਹੀ ਬਾਹਲੀ ਆ ਬੈਠ ਚ।
ਹੂੰ, ਜਿੰਦ ਜਾਨ ਵਾਲੀ ਆ, ਅਸਲ ਵਿੱਚ ਕਹਿ ਸਕਦੇ ਆ ਵੀ ਸਾਨ੍ਹਾਂ ਵਰਗੀ ਪਈ ਆ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ, ਜਿੰਦ ਜਾਨ ਵਾਲੀ ਬੰਦਾ। ਹਾਂਜੀ ਹਾਂਜੀ, ਜਾਨ ਵਾਲੀ।
ਹੂੰ, ਤੇ ਊਂ ਠੰਡੀ ਆ ਪੂਰੀ।
ਲੈ ਚੱਲ ਬਤ, ਲੈ ਚੱਲ। ਬਾਹਲੀ ਠੰਡੀ ਆ ਬਾਈ, ਚੋਣ ਨੂੰ ਤਾਂ ਚਵਾਈ ਦੀ ਤਾਂ ਬਾਹਲੀ ਠੰਡੀ ਆ।
ਠੀਕ ਹੈ।
ਆਪਾਂ ਗਰਮ ਪਸ਼ੂ ਲੈਂਦੇ ਨਹੀਂ ਬਾਈ, ਘਰੇ ਚਵਾ ਕੇ ਵੇਚਣਾ ਪਸ਼ੂ ਆਪਾਂ।
ਹੂੰ, ਬਾਕੀ ਨਾ ਬਈ ਜਿੰਦ ਜਾਨ ਦੇਖੋ ਯਾਰ ਵੈੜ ਚ ਕੁਆਲਿਟੀ, ਤੋਰਾ ਤਾਰਾ, ਅਡਰ ਦੀ ਜਿਹੜੀ ਕੁਆਲਿਟੀ ਹੈ ਜਾਂ ਫੀਟਿੰਗ ਦੀ ਗੱਲ ਕਰੀਏ ਨਾ, ਮੈਂ ਕਹਿਣਾ ਟਾਇਟ ਅਡਰ ਆ ਗਿਆ ਪੂਰਾ, ਖੁੱਚਾਂ ਤੋਂ ਤਾਹਾਂ ਫਿਕਸ ਆ ਗਿਆ ਪੱਟਾਂ ਦੇ ਵਿਚਾਲੇ।
ਹਾਂਜੀ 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 ਹਾਂਜੀ
ਤੇ ਜਿਹੜੀ ਦੁੱਧ ਵਾਲੀ ਨਾੜ ਆ, ਮੈਂ ਕਹਿਣਾ ਕਿਆ ਬਾਤ ਹੀ ਆ, ਬੜੀ ਚੰਗੀ ਨਾੜ ਲੱਗੀ ਹੋਈ ਆ ਦੁੱਧ ਵਾਲੀ ਵੀ ਕਰਮ ਵਾਲੀ ਨੂੰ। ਤੇ ਮੁੱਲ ਕੀ ਰਹੂ ਬਈ ਇਹਦਾ ਅੱਜ?
ਬਾਈ ਮੁੱਲ ਇਹਦਾ ਅੱਜ ਇੱਕ ਵੀਹ ਹੈ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਇੱਕ ਲੱਖ ਵੀਹ ਹਜ਼ਾਰ ਆ ਜੀ।
ਤੇ ਕਰ ਦਿਓਗੇ ਥੋੜਾ ਘਣਾ ਮਾਨਤਾਨ?
ਹਾਂਜੀ, ਮਾਨ ਤਾਨ ਕਰਦਾ ਜੀ ਬਾਈ।
ਠੀਕ ਆ, ਮਾਰੋਗੇ ਧਾਰਾਂ?
ਹਾਂਜੀ, ਧਾਰਾ ਮਾਰ ਲੈ ਹਰਮਨ ਸਿੰਘ।
ਮਾਰ ਦਿਓ ਬਾਈ ਧਾਰਾਂ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਨੇ ਆ।
ਚੁਆਈ ਚੁਆਈ ਦੀਆਂ ਤਾਂ ਖਰੀਆਂ ਬੈਠ ਆ, ਮਾੜਾ ਕੈਮਰੇ ਤੋਂ ਕਰੀ ਜਾਂਦੀ ਆ ਅੱਜ ਬਹੁਤ ਨਹੀਂ।
ਬਾਕੀ ਬਰੀਡ ਵਾਲੀ ਹੈ ਯਾਰ ਹਨਾ।
ਹਾਂਜੀ ਹਾਂਜੀ, ਨਾ ਪੁੱਤ ਓਏ, ਬਸ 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 ਪੁੱਤ।
ਹੂੰ, ਲੈ ਕੁਆਲਿਟੀ ਬਾਈ ਫੇਸਬੁੱਕ ਦੀ ਚੈੱਕ ਕਰ ਸਕਦੇ ਹੋ, ਬੜਾ ਚੰਗਾ ਕਰਮ ਵਾਲੀ ਦਾ ਫੇਸ ਆ, ਬਹੁਤ ਪਿਆਰਾ ਫੇਸ ਆਪਾਂ ਕਹਿ ਸਕਦੇ ਆਂਗੇ।
ਹਾਂ,
ਬਾਕੀ ਚਵਾਈ ਚਵਾਈ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ।
ਕੈਮਰੇ ਤੋਂ ਜਗਦੀ ਆ, ਹੋਰ ਤਾਂ ਕੋਈ ਨਹੀਂ ਦੀ ਨਹੀਂ।
ਹੂੰ, ਕੈਮਰੇ ਥੋੜਾ ਡਰਦੀ ਆ। ਲੈ ਬਾਈ ਇਧਰੋਂ ਚੈੱਕ ਕਰਵਾ ਦਾਂ।
ਚੁਆਈ ਦਾ ਬਾਈ ਨਲਕੇ ਵਰਗੂ ਹੀ ਮੰਨ ਲਾ, ਬਾਹਲੀ ਚੰਗੀ ਚੁਆਈ ਆ।
ਨਲਕੇ ਵਰਗੇ ਆ, ਸਹੀ ਆ ਹਨਾ। ਪਤਾ ਲੱਗਦਾ ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜੇ ਹੋਈ ਜਾਂਦੀ ਆ।
ਨਾ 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 ਬਾਈ ਨਾ, ਨਾ ਪੁੱਤ।
ਕਿਆ ਬਾਤ ਆ ਲੈ।
ਚਵਾਈ ਚਵੂਈ ਦਾ ਤਾਂ ਇੱਕ ਨੰਬਰ ਆ, ਚਵਾਈ ਦਾ ਆਪਾਂ ਮਾੜੀ ਲੈਂਦੇ ਹੀ ਨਹੀਂ।
ਹੂੰ ਬਾਕੀ ਚੋਣ ਦਾ ਪਤਾ ਲੱਗ ਹੀ ਜਾਂਦਾ ਕਿ ਨਹੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਚੋਣ ਬਹੁਤ ਚੰਗਾ।
ਚਵਾਈ ਚਵੂਈ ਤਾਂ ਭਲੀ ਚੰਗੀ ਆ ਕਰਮ ਵਾਲੀ ਨੂੰ। ਬਾਕੀ ਇਹ ਸਫਾਈ ਸਫੂਈ ਦੀ ਗੱਲ ਕਰੀਏ ਲੇਵੇ ਤੇ ਵੱਖਰੀ ਸਫਾਈ ਹੈ ਕਿ ਨਹੀਂ?
ਵੱਖਰੀ ਸਫਾਈ। ਹਟ ਪੁੱਤ ਉਧਰ ਹੋ ਜਾ, ਕੈਮਰੇ ਤੋਂ ਜੱਗੀ ਜਾਂਦੀ ਆ ਮਾੜਾ ਜਿਹਾ ਹਜੇ।
ਹੂੰ ਬਾਕੀ ਜਿੰਦ ਜਾਨ ਦੀ ਗੱਲ ਕਰੀਏ, ਹੂੰ ਡਰਦੀ ਜ਼ਰੂਰ ਆ ਬਾਈ, ਹੋਰ ਕੋਈ ਚੱਕਰ ਨਹੀਂ।
ਹਟ। ਹਾਂਜੀ ਹਾਂਜੀ
ਬਾਕੀ ਹਵਾਨਾ ਜਿਹੜਾ ਬਹੁਤ ਸੋਹਣਾ ਆ ਗਿਆ ਕਰਮ ਵਾਲੀ ਨੂੰ।
ਹਾਂਜੀ ਹਾਂਜੀ।
ਬਾਕੀ ਚੰਗਾ ਕੱਦ, ਚੰਗਾ ਵਜਨ, ਕਿਸੇ ਪੱਖ ਤੋਂ ਅੱਜ ਗੱਲ ਕਰੀਏ ਨਾ ਹੱਥ ਧਰਾ ਨਹੀਂ ਕਿ ਨਹੀਂ ਬਾਈ?
ਨਾ ਨਾ, ਕਿਸੇ ਪਾਸੋਂ ਨਹੀਂ ਧਰਾਉਂਦੀ ਬਈ।
ਹੂੰ ਕਿਸੇ ਪਾਸੋਂ ਕਰਮ ਵਾਲੀ ਹੱਥ ਧਰਾ ਨਹੀਂ ਹੈਗੀ।
ਹਾਂਜੀ, ਪਾਸੋਂ ਨਹੀਂ ਧਰਾਉਂਦੀ।
ਤੇ ਮੁੱਲ ਇਹਦਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ।
ਹਾਂਜੀ, ਵੀਹ ਹਜ਼ਾਰ ਰੁਪਏ।
ਤੇ ਦੋ ਨੰਬਰ ਤੇ ਬਾਈ ਜਰਸੀ, ਕਿਹੜਾ ਸੂਆ ਆ ਗਈ ਬਾਈ?
ਹਾਂਜੀ, ਇਹ ਜਰਸੀ ਆ ਗਈ। ਇਹ ਪਲੂਣੀ ਸੂਈ ਆ, ਚੌਗੀ ਆ ਮੂੰਹੋਂ ਬਾਈ ਹਜੇ।
ਮੂੰਹੋਂ ਚਾਰ ਦੰਦ ਆ ਤੇ ਕੱਦ ਹੀ ਬਹੁਤ ਆ ਬਾਈ ਹਨਾ।
ਹਾਂਜੀ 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 ਹਾਂਜੀ, ਕੱਦ ਬਹੁਤ ਆ। ਹਾਂ, ਕੱਦ ਤਾਂ ਹਿਸਾਬ ਲਾ ਲਓ ਮੇਰਾ ਫੁੱਲ ਕੱਦ ਆ, ਮੇਰੇ ਮੋਢੇ ਤੱਕ ਆਉਂਦੀ ਆ ਹਿਸਾਬ ਨਾਲ।
ਖੜੀ ਮਾੜਾ ਜਿਹਾ ਬਰੋਬਰ ਤੇਰੇ ਮੋਢੇ ਤੱਕ ਆਉਂਦੀ ਆ ਹਨਾ, ਬੜਾ ਕੱਦ ਆ, ਸਹੀ ਆ ਬਾਈ।
ਹਾਂਜੀ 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 ਹਾਂਜੀ।
ਤੇ ਲੇਵਾ ਵੀ ਚੈੱਕ ਕਰ ਸਕਦੇ ਹੋ। ਕਿੰਨਵਾਂ ਦਿਨ ਇਹਨੂੰ ਸੂਈ ਨੂੰ
ਅੱਜ ਦੇਣੇ ਨੂੰ ਪੰਜਵਾਂ ਬਾਈ।
ਤੇ ਕਿੰਨਾ ਕੁ ਬੋਲਾ ਹੋਊ ਥੱਲੇ?
ਹੋਊ ਇਹਦੇ ਕੋਲੇ ਵੀਹ ਤੋਂ ਇੱਕੀ ਕਿਲੋ, ਵੀਹ ਕਿਲੋ ਮੰਨ ਕੇ ਲਵੇ ਅਗਲਾ।
ਤੇ ਥਣ ਬੜਾ ਚੰਗਾ ਆ ਗਿਆ ਹਨਾ।
ਹਾਂ, ਥਣ ਤਾਂ ਬਾਈ ਬੜਾ ਸੋਹਣਾ ਲੱਗਿਆ ਬਹੁਤ ਸੋਹਣਾ।
ਕਿਆ ਬਾਤ ਆ, ਥਣਾਂ ਦੀ ਬਿੱਥੀ। ਬੱਚਾ ਕੀ ਆ ਗਿਆ?
ਮਗਰ ਬੱਸੀ ਆ ਗਈ ਇਹਦੇ।
ਮੈਂ ਕਹਣਾ ਬੱਚਾ ਵੀ ਡਾਇਮੰਡ ਪੀਸ ਹੀ ਆ ਗਿਆ ਹਨਾ।
ਹਾਂਜੀ ਹਾਂਜੀ।
ਸਹੀ ਹੈ ਬਾਈ, ਬੱਚਾ ਵੀ ਕਰਮ ਵਾਲੇ ਨੇ ਬਹੁਤ ਚੰਗਾ ਬੱਚਾ ਪਾਇਆ ਗਾ।
ਲੈ ਫੜ ਅਰਮਾ।
ਕੁਆਲਿਟੀ ਬੱਚੇ ਦੀ ਬਹੁਤ ਆ, ਬਾਕੀ ਆਪਦੀ ਵੀ ਕਰਮ ਵਾਲੀ ਦੀ ਫੁੱਲ ਬਰੀਡ ਆ।
ਦੁੱਧ ਤਾਂ ਪੱਚੀ ਕਿਲੋ ਹੀ ਦੇ ਦੇਣਾ ਬਾਈ ਬੈੜ ਨੇ। ਹੌਲੀ ਤੋਰ, ਹੌਲੀ ਹੌਲੀ।
ਠੀਕ ਆ, ਤੇ ਤੋਰਾ ਧਾਰਾ ਤੁਸੀਂ ਚੈੱਕ ਕਰ ਸਕਦੇ ਹੋ, ਫਿਕਸ ਹਵਾਨੇ ਚ, ਲੰਮੀ ਲੰਮੀ ਫੁੱਲ ਆ। ਤੇ ਜਰਸੀ ਆ ਜਾਂਦੀ ਆ ਹਨਾ ਬਾਈ?
ਹਾਂਜੀ, ਜਰਸੀ ਹੈ ਜੀ।
ਹੂੰ ਜਰਸੀ ਆ ਜਾਂਦੀ ਆ। ਬਾਕੀ ਫੇਸ ਫੂਸ ਦੇਖ ਸਕਦੇ, ਬੜਾ ਪਿਆਰਾ ਮੂੰਹ ਹੈ ਨਾ।
ਮੂੰਹ ਬਹੁਤ ਚੰਗਾ ਬਾਈ। ਨੇੜੇ ਫੜ ਲਾ, ਚੰਬਲ ਦੀ ਹੱਡੇ ਨੂੰ ਫੜ ਲਾ।
ਹੂੰ ਮਸਤੀ ਕਰਦੀ ਆ ਕਿਉਂਕਿ ਬੱਚੇ ਹੀ ਇਹੋ ਜਿਹੇ ਨੇ।
ਹਾਂ, ਮਸਤੀ ਕਰ, ਹਾਂ ਬੱਚਾ ਹੀ ਹੈਗਾ ਨਾ।
ਸਹੀ ਆ ਬਾਈ, ਲੈ ਚੈੱਕ ਕਰ ਸਕਦੇ ਹੋ ਤੋਰਾ ਤਾਰਾ ਇੱਕ ਨੰਬਰ, ਕੁਆਲਿਟੀ ਫੁੱਲ।
ਹਾਂਜੀ ਹਾਂਜੀ। ਲੈ ਜਾ,
ਅਸਲ ਵਿੱਚ ਜੇ ਗੱਲ ਕਰੀਏ ਸਾਰੀ ਬਰੀਕੀ ਚ ਆ ਹਨਾ।
ਲੈ ਚੱਲ। ਸਾਰੀ ਬਰੀਕ ਬਾਹਲੀ ਆ ਬਾਈ ਬੈੜ।
ਹੂੰ ਬਰੀਕ ਵਾਲੀ ਆ।
ਆਪਾਂ ਤਾਂ ਪੱਚੀ ਕਿਲੋ ਹੀ ਕਹਿਣਾ, ਚਲੋ ਅਗਲਾ ਸੇਵਾ ਨਾਲ ਭਾਵੇਂ ਵੱਧ ਵੀ ਲੈ ਲੇ। ਹੁਣ ਵੀਹ ਕਿਲੋ ਇੱਕੀ ਕਿਲੋ ਤਾਂ ਕੰਡੇ ਵਾਲਾ ਦੁੱਧ ਹੋਣਾ ਜੀ।
ਕਿੰਨਾ ਕੁ ਪਾ ਦੂ?
ਪਾ ਦੂ ਪੱਚੀ ਕਿਲੋ ਦੁੱਧ ਤਾਂ ਪੋਲੇ ਹੱਥ ਨਾਲ ਪਾ ਦੂ ਬਾਈ।
ਬਾਕੀ ਨਾੜਾਂ ਨੂੜਾਂ ਬਹੁਤ ਚੰਗੀਆਂ ਨਾ।
ਨਾੜਾਂ ਬਹੁਤ ਚੰਗੀਆਂ, ਬਾਕੀ ਥਣ ਬਾਹਲਾ ਚੰਗਾ ਲੱਗਿਆ ਬਾਈ ਬੈੜ ਦੇ।
ਹੂੰ ਥਣ ਬਹੁਤ ਚੰਗਾ ਲੱਗਾ।
ਬਾਕੀ ਇਹਦੀਆਂ ਵੀ ਆਪਾਂ ਧਾਰਾਂ ਮਾਰ ਦਿੰਦੇ ਆ।
ਠੀਕ ਹੈ, ਧਾਰਾਂ ਬਾਈ ਕਹਿੰਦਾ ਆਪਾਂ ਬਾਈ ਇਹਦੀਆਂ ਵੀ ਚੈੱਕ ਕਰਵਾਉਣ। ਚਵਾਈ ਤੁਹਾਨੂੰ ਮੂਹਰੇ ਆਜੂ ਤੁਹਾਡੇ ਵੀ ਕਹੀ ਜੀ ਇਹਦੀ ਕਰਮ ਵਾਲੀ ਦੀ ਚਵਾਈ ਹੈਗੀ।
ਨਿਆਣਾ ਕਿੱਥੇ ਰੱਖਤਾ
ਤੇ ਫੀਟਿੰਗ ਫੂਟਿੰਗ ਦੇਖ ਸਕਦੇ ਹੋ, ਬੜੀ ਚੰਗੀ ਆ ਲੇਵੇ ਦੀ।
ਸਾਡੀ ਬੱਸੀ ਹੋਰਾਂ ਨੂੰ
ਤੇ ਮੁੱਲ ਇਹਦਾ ਬਾਈ ਅੱਜ
ਬਾਈ ਮੁੱਲ ਇਹਦਾ ਪਚਾਨਵੇਂ ਹਜ਼ਾਰ ਰੁਪਇਆ।
ਕਰ ਦਿਓਗੇ ਥੋੜਾ ਘਣਾ ਮਾਨਤਾਨ?
ਹਾਂਜੀ, ਮਾਨ ਤਾਰਗਾ ਮੁੱਲ ਆਪਣੇ ਜਾਇਜ਼ ਹੀ ਰੱਖੇ ਵੇ, ਬਾਹਲੇ ਨਹੀਂ ਰੱਖੇ ਵੇ, ਬਸ ਬਹਿਣਾ ਵੀ ਚੰਗੀਆਂ ਬਸ ਬਸ ਹੋ ਜਾ।
ਸਹੀ ਹੈ ਬਾਈ ਮੁੱਲ। ਹੂੰ ਠੰਡੀ ਠੰਡੀ ਬਹੁਤ ਆ ਬਾਈ ਇਹ ਨਾ।
ਹਾਂ, ਠੰਡੀ ਤਾਂ ਬਾਹਲੀ ਆ ਬਾਈ, ਬਰਫ ਫਰ ਗਈ ਆ ਜਾ।
ਹੂੰ ਠੰਡੀ ਠੰਡੀ ਬਈ ਚੈੱਕ ਕਰ ਸਕਦੇ ਹੋ ਫੁੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਕੀ ਜਿਹੜਾ ਬੱਚਾ ਪਾਇਆ
ਥਣ ਥਣ ਤਾਂ ਬਾਈ ਬਹਿਣਾ ਦੋਨਾਂ ਦੀ ਬਾਹਲੀ ਚੰਗੇ ਲੱਗਿਆ, ਇਹਦੇ ਬਹੁਤ ਚੰਗਾ, ਇਹਦਾ ਵੀ ਥਣ ਬਹੁਤ ਚੰਗਾ।
ਹੂੰ ਬਾਕੀ ਬੱਚਾ ਬਹੁਤ ਪਿਆਰਾ ਪਾਇਆ ਕਿ ਨਹੀਂ?
ਲੈ ਬੰਨ ਦੇ। ਹਾਂਜੀ, ਬੱਸੀ ਬਾਹਲੀ ਚੰਗੀ ਆ ਮਗਰੀ।
ਹੂੰ ਬੱਸੀ ਬਹੁਤ ਚੰਗੀ ਹੈਗੀ। ਬਾਕੀ ਥਣ ਦੇਖ ਯਾਰ ਪਸਮਾ ਕਰਕੇ ਕਿਆ ਬਾਤਾਂ ਹੀ ਆ ਕਿ ਨਹੀਂ?
ਹਾਂਜੀ ਹਾਂਜੀ, ਥਣ ਤਾਂ ਬਾਹਲਾ ਸੋਹਣਾ।
ਹੂੰ ਇੱਕ ਨੰਬਰ ਥਣ ਲੱਗਿਆ ਵਾਗਾ ਬਾਈ। ਥਣਾਂ ਦੀ ਇੰਨੀ ਸਫਾਈ ਨਹੀਂ ਹੁੰਦੀ ਹਨਾ, ਬਾਹਲੀ ਸਫਾਈ ਆ ਨਜਾਇਜ਼।
ਨਹੀਂ ਹੁੰਦੀ, ਨਹੀਂ ਹੁੰਦੀ, ਬਾਹਲੀ ਸਫਾਈ ਆ ਬਾਈ ਥਣਾਂ ਦੀ।
ਹੂੰ
ਬਾਕੀ ਯਾਰ ਬਾਈ ਆਪਦੀ ਤਸੱਲੀ ਕਰਕੇ ਜਾਵੇ ਅਗਲਾ, ਦੋ ਡੰਗ ਚੋ ਕੇ ਜਾਵੇ, ਨਹੀਂ ਯਾਰ ਤਾਂ ਫੇਰ ਆਉਂਦਾ ਗੱਲ ਦਾ ਕਹਿੰਦੇ
ਹੂੰ ਸਹੀ ਹੈ ਬਾਈ, ਕਹਿੰਦਾ ਬਾਈ ਆਪਦੀ ਤਸੱਲੀ ਕਰਕੇ ਜਾਇਓ।
ਥੱਲੇ ਕਾਹਨੂੰ ਡੋਲਣਾ, ਕਹਿੰਦਾ ਥੱਲੇ ਡੋਲ ਤੇਰੇ।
ਮੈਂ ਕਹਣਾ ਦੁੱਧ ਵੀ ਬਰਫ ਵਰਗਾ ਹਨਾ।
ਮਾਰ ਪਾ ਚਵਾਈ ਵਾਲੀ ਬੋਲੀ ਆ ਬਾਈ ਲੈ।
ਸਹੀ ਹੈ, ਕਿਆ ਬਾਤ ਆ ਬਾਈ। ਐ ਨਹੀਂ ਹੈਗਾ ਚੁੱਲ ਚੁੱਲ ਜਿਹਾ ਨਾ ਨਿਬੜਦੀ ਹੈ ਹੂੰ ਸਹੀ ਹੈ ਲੈ, ਬੜੀ ਚੰਗੀ ਚਵਾਈ ਆ।
ਨਾ ਨਾ ਨਾ, ਜਵਾਕ ਬਿਠਾ ਦੇ ਭਾਵੇਂ ਥੱਲੇ, ਉਹ ਵੀ ਚੋਊਗਾ।
ਮੈਂ ਕਹਣਾ ਜਿੰਨੀ ਤੇਜ਼ੀ ਨਾਲ ਬੰਦਾ ਚੋ ਸਕਦਾ ਉਨੀ ਛੇਤੀ ਨਿਬੜ।
ਉਹਨੇ ਨਹੀਂ ਚੋਲੇ ਬਸ।
ਹੂੰ ਸਹੀ ਹੈ ਲੈ, ਕਿਆ ਬਾਤ ਆ। ਬਹੁਤ ਸੋਹਣਾ ਕਰਮਾਂ ਵਾਲੀ ਚੋਣ ਚਵਾ ਲੱਗਿਆ ਵਾ, ਇੱਕ ਨੰਬਰ ਚਵਾਈ ਆ।
ਹਾਂਜੀ, ਥਣ ਤਾਂ ਬਾਹਲਾ ਚੰਗਾ ਲੱਗਿਆ ਬਾਈ।
ਬਾਕੀ ਥਣ ਵੀ ਜਮਾ ਇੱਕ ਨੰਬਰ ਹੈਗਾ। ਹੂੰ ਚਾਹੇ ਹੱਥੀ ਚੋਈ ਚੱਲੇ ਚਾਹੇ ਚੋਲੋ ਮਸ਼ੀਨ ਤੇ, ਕੋਈ ਚੱਕਰ ਨਹੀਂ ਕਿ ਨਹੀਂ ਬਾਈ।
ਹਾਂਜੀ ਹਾਂਜੀ,
ਤੇ ਬੱਚਾ ਜਿਹੜਾ ਮਗਰ ਪਾਇਆ ਕਰਮ ਵਾਲੀ ਨੇ ਬੱਸੀ ਆ, ਬਹੁਤ ਚੰਗੀ ਬੱਸੀ ਨੂੰ ਇਹਨੇ ਜਨਮ ਦਿੱਤਾ ਗਾ। ਤੇ ਲਾਸਟ ਤੇ ਬਾਈ ਇਹਦਾ ਤੋਹਫਾ ਹੀ ਆ ਗਿਆ ਹਨਾ।
ਇਹਦਾ ਤੋਹਫਾ ਹੀ ਆ ਬਾਈ, ਬਾਹਲੀ ਠੰਡੀ ਆ ਬਾਈ ਇਹ ਤਾਂ।
ਕਿਹੜਾ ਸੂਆ ਆ ਗਈ ਬਾਈ?
ਇਹ ਦੂਜੇ ਹੀ ਸੂੰਦੀ ਆ ਬਾਈ।
ਇਹ ਦੇਸੀ ਚ ਆ ਗਈ ਬਾਈ ਕਿ?
ਹਾਂਜੀ, ਇਹ ਦੇਸੀਆਂ ਚ ਆ ਗਈ ਮੰਨ ਲਓ ਨਾ, ਠੰਡੀ ਦਾ ਅੰਤ ਹੀ ਕੋਈ ਨਹੀਂ।
ਹੂੰ ਬਾਹਲੀ ਠੰਡੀ ਆ ਨਾ, ਕਿਆ ਬਾਤ।
ਹਾਂਜੀ, ਬਾਹਲੀ ਠੰਡੀ, ਇੰਨੀ ਠੰਡੀ ਵੈੜ ਹੁੰਦੀ ਨਹੀਂ ਵੈਸੇ।
ਬਾਕੀ ਥਣ ਥੁਣ ਵੀ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਥਣ ਹਨਾ।
ਲੈ ਬਸ। ਹਾਂਜੀ, ਬਾਹਲਾ ਸੋਹਣਾ। ਹਾਂਜੀ ਹਾਂਜੀ,
ਕੁਆਲਿਟੀ ਬਹੁਤ ਆ, ਪਲੀ ਪਲੀ ਬਹੁਤ ਆ ਯਾਰ ਹਨਾ।
ਪਲੀ ਬਹੁਤ ਆ। ਹਾਂਜੀ ਹਾਂਜੀ ਬਾਈ।
ਹੂੰ ਕਿਉਂਕਿ
ਬਾਕੀ ਪਲੂਣ ਨੇ ਬਾਈ ਇਹਨੇ ਤੇਰਾਂ ਕਿਲੋ ਦੁੱਧ ਦਿੱਤਾ ਸੀ, ਐਤਕੀ ਚੌਦਾਂ ਪੰਦਰਾਂ ਕਿਲੋ ਦੁੱਧ ਠੰਡਾ ਪਾਈ, ਮੱਝਾਂ ਵਰਗਾ ਪਾਊ ਨਾਲੇ,
ਠੀਕ ਆ, ਇਹ ਤਾਂ ਬਈ ਗੱਲ ਬਾਕੀ ਹੋਰ ਆ ਗਈ ਨਾ, ਮੱਝਾਂ ਨਾਲ ਦੀਆਂ।
ਮੱਝਾਂ ਨਾਲ ਦੂਈ ਆ, ਜਿਹੀ ਮੱਝ ਰੱਖ ਲਈ ਜਾਂ ਜੀ ਰੱਖ ਲਈ।
ਹੂੰ ਮੱਝ ਹੀ ਇੱਕ ਤਰ੍ਹਾਂ ਜਿਹੇ ਜੀ ਇਹ ਰੱਖ ਲਈ ਕਰਮ ਵਾਲੀ।
ਆਇਆ ਪੁੱਤ
ਬਾਕੀ ਪਲੀ ਵੀ ਦੇਖ ਸਕਦੇ ਹੋ, ਤੋਰਾ ਚੈੱਕ ਕਰ ਸਕਦੇ ਹੋ।
ਆ ਜਾ
ਸਿੰਗ ਜ਼ਰੂਰ ਆ, ਸਿੰਗ ਤਾਂ ਹੁੰਦਾ ਹੀ ਹੈ, ਜਿਵੇਂ ਮਰਜ਼ੀ ਫੜ ਕੇ ਖੜਾ ਰਹੇ ਨਾ।
ਬਈ। ਜਮਾ ਹੀ ਡੱਕਾ ਹੀ ਨਹੀਂ ਕਹਿੰਦੀ ਲੈ, ਉਸ ਵੀ ਨਹੀਂ ਕਹਿੰਦੀ, ਜਮਾ ਏਡੀ ਠੰਡੀ ਬਹਿ ਨਹੀਂ ਮਿਲਣੀ।
ਸਹੀ ਹੈ ਬਾਈ। ਬਾਕੀ ਥਣ ਵੀ ਇੱਕ ਨੰਬਰ ਲੱਗਿਆ ਵਾ।
ਬਸ ਪੁੱਤ, ਮੈਂ ਲੈ ਜੂ ਬਾਈ ਹਫਤੇ ਦੇ ਅੰਦਰ ਅੰਦਰ ਸੂ, ਮੈਂ ਮੰਨ ਲਓ ਹਫਤਾ ਤਾਂ ਲੈ ਹੀ ਜਾਊਗਾ ਜੀ।
ਕਿੰਨੇ ਕੁ ਦਿਨ ਲੈ ਜੂ ਬਾਈ? ਤੇ ਮੁੱਲ ਇਹਦਾ ਅੱਜ ਫਿਰ
ਮੁੱਲ ਦਾ ਪੰਤਾਲੀ ਹਜ਼ਾਰ ਰੁਪਿਆ ਬਾਈ।
ਪੰਤਾਲੀ ਹਜ਼ਾਰ ਰੁਪਏ ਬਾਈ ਕਹਿੰਦਾ ਮੁੱਲ ਆ। ਕਰ ਦਿਓਗੇ ਥੋੜਾ ਘਣਾ ਮਾਨਤਾਨ?
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ ਜੀ, ਅੱਜ ਕੱਚੀ ਲਊਗਾ ਨਾ ਕੋਈ ਬੈੜ ਆਪਾਂ ਤੋਂ ਇਹ, ਮਾਨਤਾਨ ਕਰ ਦਾਂਗੇ।
ਹੂੰ ਮਾਨਤਾਨ ਬਾਈ ਕਹਿੰਦਾ ਕੋਈ ਚੱਕਰ ਨਹੀਂ ਬਾਈ, ਕਰ ਦਿਆਂਗੇ। ਤੇ ਨਗ ਆਪਾਂ ਤੁਹਾਨੂੰ ਦਿਖਾਤੇ ਤਿੰਨ, ਤਿੰਨਾਂ ਨਗਾਂ ਚੋਂ ਕੋਈ ਵੀ ਨਗ ਜੇ ਤੁਹਾਨੂੰ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।